Babushahi ਦੇਖ ਰਹੇ ਹੋ ਤੁਸੀਂ। ਅੱਜ ਵਿਧਾਨ ਸਭਾ ਵਿਖੇ ਜਲੰਧਰ ਵੈਸਟ ਤੋਂ ਨਵੇਂ ਜੇਤੂ MLA Mohinder Bhagat ਜਿਹੜੇ ਨੇ ਉਹ ਸਹੁੰ ਚੁੱਕਣ ਲਈ ਪਹੁੰਚ ਰਹੇ ਨੇ। ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਜਿੱਤ ਹਾਸਲ ਕੀਤੀ ਹੈ ਤੇ Mohinder Bhagat ਜਿਹੜੇ ਨੇ ਉਹ ਅੱਜ ਆਫੀਸ਼ੀਅਲ ਤੌਰ ਤੇ MLA ਵਜੋਂ ਸਹੁੰ ਚੁੱਕਣ ਜਾ ਰਹੇ ਨੇ ਤੇ ਆਪਣੇ ਪੂਰੇ ਪਰਿਵਾਰ ਦੇ ਨਾਲ ਉਹ ਵਿਧਾਨ ਸਭਾ ਪਹੁੰਚੇ ਨੇ। ਆਪਣੇ ਪੂਰੇ ਪਰਿਵਾਰ ਦੇ ਨਾਲ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਸ ਤੋਂ ਬਾਅਦ Mohinder Bhagat ਜਿਹੜੇ ਨੇ ਉਹ ਪਹੁੰਚੇ ਨੇ। ਤਾਂ ਕੀ ਗੱਲਬਾਤ ਕਹਿੰਦੇ ਨੇ, ਕਿਹੜੇ ਮੁੱਦਿਆਂ ਦੀ ਗੱਲ ਕਰਦੇ ਨੇ ਆਪਣੇ ਹਲਕੇ ਦੇ, ਉਹ ਵੀ ਉਹਨਾਂ ਤੋਂ ਜਾਣਦੇ ਆ।
ਭਾਜੀ, ਕੈਮਰਾ ਪਿੱਛੇ, ਕੈਮਰਾ ਪਿੱਛੇ ਯਾਰ। ਸਰ, ਕੈਮਰਾ ਫੇਸ ਕਰਿਓ ਜੀ ਇੱਧਰ।
ਪੁਰਾਣੇ ਲੀਡਰ ਜਮ੍ਹਾਂ ਕਰਵਾ ਗਏ ਨੇ ਜੀ, ਪੁਰਾਣੇ ਜਮ੍ਹਾਂ ਕਰਵਾ ਗਏ ਨੇ ਕਿੱਟ, ਪੁਰਾਣੇ ਜਮ੍ਹਾਂ ਕਰਵਾ ਗਏ ਨੇ ਕਿੱਟ। ਪਹਿਲਾਂ ਜਲੰਧਰ ਵੈਸਟ ਦੀ ਕਿੱਟ ਜਮ੍ਹਾਂ ਹੋ ਚੁੱਕੀ ਹੈ, ਸਪੀਕਰ ਸਾਹਿਬ ਕਨਫਰਮ ਕਰਦੇ ਨਜ਼ਰ ਆ ਰਹੇ।
ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਪਹੁੰਚਾ ਰਹੇ ਹਾਂ।
ਸਭ ਤੋਂ ਪਹਿਲਾਂ ਮੈਂ
ਪੰਜਾਬੀ ਜੀ, ਪੰਜਾਬੀ, ਪੰਜਾਬੀ ਕਰੋ, ਪੰਜਾਬੀ ਪਹਿਲਾਂ ਕਰੋ ਜੀ।
ਹਿੰਦੀ ਪੰਜਾਬੀ ਮਿਕਸ ਕਰ ਲੈਣਾ।
ਕੀ ਹੈ, ਆਪਣੀ ਮਰਜ਼ੀ ਨਾਲ ਬੋਲ ਦੋ, ਕੋਈ ਨਹੀਂ, ਜੋ ਠੀਕ ਲੱਗੇ ਜੀ, ਪੰਜਾਬੀ ਬੋਲੋ ਤੁਸੀਂ ਕੋਈ।
ਸਭ ਤੋਂ ਪਹਿਲੇ ਮੈਂ ਜਲੰਧਰ ਵੈਸਟ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ। ਉਸ ਦੇ ਨਾਲ ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ, ਜਨਰਲ ਸੈਕਟਰੀ ਆਲ ਇੰਡੀਆ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਉਸ ਦੇ ਬਾਅਦ ਸਾਰੀ ਟੀਮ ਨੇ, ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਮਿਨਿਸਟਰ ਸਾਹਿਬਾਨ, MLA ਸਾਹਿਬਾਨ ਔਰ ਚੇਅਰਮੈਨ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਨੇ jointly as a team work ਕੀਤਾ ਔਰ ਉਸ ਦੇ ਸਦਕਾ ਅੱਜ ਇਤਨਾ ਅੱਛਾ ਰਿਜ਼ਲਟ ਜੋ ਆਇਆ ਹੈ। ਇਹ ਮੈਨੂੰ ਲੱਗਦਾ ਹੈ ਕਿ ਜਲੰਧਰ ਵੈਸਟ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਹੈ ਕਿ ਕੋਈ ਉਮੀਦਵਾਰ ਇੰਨੇ ਭਾਰੀ ਬਹੁਮਤ ਨਾਲ ਜਿੱਤਿਆ ਹੋਏਗਾ ਔਰ ਲੱਗਦਾ ਕਿ ਅੱਗੋਂ ਵੀ ਕੋਈ ਇੰਨੀਆਂ ਵੋਟਾਂ ਦੇ ਨਾਲ ਨਹੀਂ ਜਿੱਤੇਗਾ।
आपकी प्रायोरिटीज क्या रहेंगी, क्योंकि
ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ, ਚਾਹੇ ਸੀਵਰੇਜ ਪ੍ਰੋਬਲਮ ਹੈ, ਵਾਟਰ ਸਪਲਾਈ, ਸਟਰੀਟ ਲਾਈਟ ਔਰ ਦੂਸਰੀਆਂ ਜੋ ਸਮੱਸਿਆ ਹਨ, ਉਹ ਪਹਿਲ ਦੇ ਆਧਾਰ ਤੇ, ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ, ਫੈਸਿਲਿਟੀਜ਼। ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ ਵੱਲ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹੀ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ।
ਅੱਛਾ ਭਗਤ ਜੀ, ਇਲੈਕਸ਼ਨ ਵੇਲੇ ਇਹ ਗੱਲਾਂ ਕੀਤੀਆਂ ਗਈਆਂ ਸੀਗੀਆਂ ਕਿ ਮੰਤਰੀ ਹਫਤੇ 'ਚ 3 ਦਿਨ ਉੱਥੇ ਹੀ ਰਹਿਣਗੇ, ਜਲੰਧਰ ਦੀ ਜਿਹੜੀ ਪ੍ਰੋਬਲਮਸ ਉਹ ਪੂਰੀਆਂ ਕਰਨਗੇ, ਉਹ ਰਹੇਗਾ ਜੀ?
ਭਗਤ ਜੀ, ਕਿਆਸ ਰਾਈਆਂ ਨੇ ਕੈਬਨਿਟ ਦੇ ਵਿੱਚ ਵੀ ਸ਼ਾਮਲ ਕੀਤਾ ਜਾ ਰਿਹਾ ਤੁਹਾਨੂੰ। ਭਗਤ ਜੀ, ਕਿਆਸ ਰਾਈਆਂ ਨੇ ਕਿ ਤੁਹਾਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਕੈਬਨਿਟ ਮੰਤਰੀ ਬਣਾਇਆ ਜਾ ਰਿਹਾ ਹੈ।
ਦੇਖੋ ਜੀ, ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ। ਮੈਂ ਐਜ਼ ਏ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਔਰ ਇਲੈਕਸ਼ਨ ਲੜਿਆ ਹੈ ਔਰ ਉਹਦੇ ਬਾਅਦ ਅੱਗੋਂ ਹੀ ਅੱਜ ਦੀ ਡੇਟ 'ਚ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰ ਇਹ ਕੰਮ ਕਰਦਾ ਰਵਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰੀ ਦੇਗੀ, ਮੈਂ ਬਖੂਬੀ ਨਿਭਾਵਾਂਗਾ।
ਸੀਐਮ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਜੀ ਕੈਬਨਿਟ ਵਜ਼ੀਰੀ ਨੂੰ ਲੈ ਕੇ?
ਪ੍ਰਾਇੋਰਟੀਜ਼ ਕੀ ਰਹਿਣਗੀਆਂ ਤੁਹਾਡੀਆਂ ਹੁਣ? ਆਫੀਸ਼ੀਅਲ ਤੌਰ ਤੇ ਸਹੁੰ ਚੱਕ ਲਈਏ, ਕਿਆ ਰਹਿਣਗੀਆਂ ਪ੍ਰਾਇੋਰਟੀਜ਼?
ਮੈਂ ਪਹਿਲੇ ਹੀ ਕਹਿ ਚੁੱਕਿਆ ਹੈਗਾ ਕਿ ਜੋ ਮੁੱਢਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ, ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ, ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ। ਨਹੀਂ, ਮੈਨੂੰ ਤਾਂ ਕੋਈ ਸੁਨੇਹਾ ਨਹੀਂ ਆਇਆ ਹੈਗਾ, ਨਾਲੇ ਮੇਰੇ ਨੂੰ ਥੋੜ੍ਹਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਇਹ ਤਾਂ, ਹਾਂ।
ਸੀਐਮ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਜੀ ਕੈਬਨਿਟ ਵਜ਼ੀਰੀ ਨੂੰ ਲੈ ਕੇ?
ਨਹੀਂ ਨਹੀਂ ਨਹੀਂ, ਸੀਐਮ ਸਾਹਿਬ ਨਾਲ ਦੇਖੋ, ਅੱਜ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਆਨਰੇਬਲ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਓਥ ਚੁਕਾਈ ਹੈ ਐਜ਼ ਏ MLA। ਸੋ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ, ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ। First time in the history of Punjab state ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਪ੍ਰਤੀ ਕੰਮ ਕੀਤਾ ਹੋਏ। This is the first time, so I am thankful to the family also.